Parvasi news channel ਦੇਖ ਰਹੇ ਸਾਰੇ ਸਰੋਤਿਆਂ ਨੂੰ ਸਤਿ ਸ੍ਰੀ ਅਕਾਲ। ਅੱਜ ਦੇ Canada ਨਿਊਜ਼ ਬੁਲਟਨ ਦੇ ਵਿੱਚ ਅਸੀਂ ਚਰਚਾ ਕਰਾਂਗੇ ਕੁਝ ਖਾਸ ਖਬਰਾਂ ਤੇ। ਆਓ ਸੁਣ ਲੈਂਦੇ ਹਾਂ ਇੱਕ ਵਾਰ ਅੱਜ ਦੀਆਂ ਕੁਝ ਖਾਸ ਸਰਗਰਮੀਆਂ।
ਸੀ ਆਰ ਏ ਨੇ ਦੋ ਹਜ਼ਾਰ ਛੱਬੀ ਦੀਆਂ ਟੈਕਸ ਦਰਾਂ ਕੀਤੀਆਂ ਨਿਰਧਾਰਤ। ਕ੍ਰੈਡਿਟ ਰਕਮਾਂ ਦੇ ਵਿੱਚ ਬਦਲਾਅ ਇੱਕ ਜਨਵਰੀ ਦੋ ਹਜ਼ਾਰ ਛੱਬੀ ਤੋਂ ਹੋਣਗੇ ਲਾਗੂ, ਵਧਣਗੇ ਰੁਜ਼ਗਾਰ ਬੀਮਾ ਪ੍ਰੀਮੀਅਮ। Canada ਨੇ ਖੋਲ੍ਹਿਆ ਐਕਸਪ੍ਰੈਸ ਐਂਟਰੀ ਡਰਾਅ, ਵਿਦੇਸ਼ੀ ਨਾਗਰਿਕਾਂ ਨੂੰ Canada ਦੇ ਸਥਾਈ ਨਿਵਾਸ ਲਈ ਭੇਜੇ ਸੱਦੇ, ਫ੍ਰੈਂਚ ਭਾਸ਼ਾ ਦੀ ਮੁਹਾਰਤ ਸ਼੍ਰੇਣੀ ਦੇ ਨਤੀਜਿਆਂ ਦਾ ਵੀ ਕੀਤਾ ਐਲਾਨ। ਮਸ਼ਹੂਰ ਕਾਫੀ ਚੇਨ ਟਿਮ ਹੌਰਟਨਸ ਦਾ ਫੈਡਰਲ ਸਰਕਾਰ ਤੇ ਦਬਾਅ, ਅਸਥਾਈ ਵਿਦੇਸ਼ੀ ਕਾਮਿਆਂ ਨੂੰ ਫਰੈਂਚਾਈਜ਼ੀ ਰੱਖਣ ਦੀ ਮਿਲੇ ਇਜਾਜ਼ਤ, ਕੰਪਨੀ ਵੱਲੋਂ ਲਿਖਤੀ ਚਿੱਠੀਆਂ ਤੇ ਐਮਪੀਐਸ ਦੇ ਨਾਲ ਹੋਈਆਂ ਮੀਟਿੰਗ 'ਚ ਰੱਖੀ ਗਈ ਮੰਗ। ਓਨਟਾਰੀਓ ਪੁਲਿਸ ਦੀ ਵੱਡੀ ਕਾਰਵਾਈ, ਗੈਰ ਕਾਨੂੰਨੀ ਸ਼ਰਾਬ ਦਾ ਫੜਿਆ ਧੰਦਾ, ਤਿੰਨ ਦੋਸ਼ੀਆਂ ਨੂੰ ਕੀਤਾ ਚਾਰਜ।
ਤੇ ਹੁਣ ਇਹਨਾਂ ਸਰਗਰਮੀਆਂ ਦਾ ਵਿਸਥਾਰ।
Canada ਰੈਵਨਿਊ ਏਜੰਸੀ ਨੇ ਦੋ ਹਜ਼ਾਰ ਛੱਬੀ ਦੇ ਲਈ ਅਪਡੇਟ ਕੀਤੇ ਗਏ ਫੈਡਰਲ ਟੈਕਸ ਬ੍ਰੈਕਟ ਜਾਰੀ ਕੀਤੇ ਨੇ, ਜੋ ਅਗਲੇ ਸਾਲ ਤੁਹਾਡੀ ਘਰ ਲਿਜਾਣ ਵਾਲੀ ਆਮਦਨ ਨੂੰ ਪ੍ਰਭਾਵਿਤ ਕਰਨ ਵਾਲੀਆਂ ਤਬਦੀਲੀਆਂ ਦੇ ਲਈ ਮੰਚ ਤਿਆਰ ਕਰਦੇ ਨੇ। ਇਹ ਸਮਾਯੋਜਨ ਖਪਤਕਾਰ ਕੀਮਤ ਸੂਚਕਾਂਕ ਡੇਟਾ ਦੇ ਆਧਾਰ ਤੇ ਦੋ ਪ੍ਰਤੀਸ਼ਤ ਮੁਦਰਾ ਸਫੀਤੀ ਕਾਰਕ ਨੂੰ ਦਰਸਾਉਂਦੇ ਨੇ। ਏਜੰਸੀ ਹਰ ਸਾਲ ਟੈਕਸ ਸੀਮਾਵਾਂ ਨੂੰ ਕੀਮਤ ਵਾਧੇ ਨਾਲ ਇਕਸਾਰ ਰੱਖਣ ਦੇ ਲਈ ਇਹਨਾਂ ਅੰਕੜਿਆਂ ਨੂੰ ਅਪਡੇਟ ਕਰਦੀ ਹੈ। ਸੰਘੀ ਬ੍ਰੈਕਟਾਂ ਅਤੇ ਗੈਰ ਵਾਪਸੀਯੋਗ ਕ੍ਰੈਡਿਟ ਰਕਮਾਂ ਦੇ ਵਿੱਚ ਬਦਲਾਅ ਇੱਕ ਜਨਵਰੀ ਦੋ ਹਜ਼ਾਰ ਛੱਬੀ ਤੋਂ ਲਾਗੂ ਹੋਣਗੇ। ਵਸਤੂਆਂ ਅਤੇ ਸੇਵਾਵਾਂ ਟੈਕਸ ਕ੍ਰੈਡਿਟ, Canada ਬਾਲ ਲਾਭ ਅਤੇ ਬਾਲ ਅਪੰਗਤਾ ਲਾਭ ਵਰਗੇ ਲਾਭਾਂ ਦੇ ਅਪਡੇਟਸ ਇੱਕ ਜੁਲਾਈ ਦੋ ਹਜ਼ਾਰ ਛੱਬੀ ਤੋਂ ਲਾਗੂ ਹੋਣਗੇ। ਨਵੇਂ ਦੋ ਹਜ਼ਾਰ ਛੱਬੀ ਫੈਡਰਲ ਟੈਕਸ ਬ੍ਰੈਕਟ ਅਠਵੰਜਾ ਹਜ਼ਾਰ ਪੰਜ ਸੌ ਤੇਈ ਡਾਲਰ ਤੱਕ ਦੀ ਆਮਦਨ ਉੱਤੇ ਚੌਦਾਂ ਪ੍ਰਤੀਸ਼ਤ ਦੀ ਦਰ ਹੋਵੇਗੀ। ਅਠਵੰਜਾ ਹਜ਼ਾਰ ਪੰਜ ਸੌ ਤੇਈ ਤੋਂ ਇੱਕ ਲੱਖ ਸਤਾਰਾਂ ਹਜ਼ਾਰ ਪੰਤਾਲੀ ਡਾਲਰ ਤੱਕ ਦੀ ਆਮਦਨ ਉੱਤੇ ਵੀਹ ਪੁਆਇੰਟ ਪੰਜ ਪ੍ਰਤੀਸ਼ਤ ਦੀ ਦਰ ਹੋਵੇਗੀ ਤੇ ਇੱਕ ਲੱਖ ਸਤਾਰਾਂ ਹਜ਼ਾਰ ਪੰਤਾਲੀ ਤੋਂ ਇੱਕ ਲੱਖ ਇਕਿਆਸੀ ਹਜ਼ਾਰ ਚਾਰ ਸੌ ਚਾਲੀ ਡਾਲਰ ਤੱਕ ਦੀ ਆਮਦਨ ਉੱਤੇ ਛੱਬੀ ਪ੍ਰਤੀਸ਼ਤ ਦੀ ਦਰ ਹੋਵੇਗੀ। ਇੱਕ ਲੱਖ ਇਕਿਆਸੀ ਹਜ਼ਾਰ ਚਾਰ ਸੌ ਚਾਲੀ ਤੋਂ ਦੋ ਲੱਖ ਅਠਵੰਜਾ ਹਜ਼ਾਰ ਚਾਰ ਸੌ ਬਿਆਸੀ ਡਾਲਰ ਤੱਕ ਦੀ ਆਮਦ ਉੱਤੇ ਉਨੱਤੀ ਪ੍ਰਤੀਸ਼ਤ ਦੀ ਦਰ ਹੋਵੇਗੀ ਤੇ ਦੋ ਲੱਖ ਅਠਵੰਜਾ ਹਜ਼ਾਰ ਚਾਰ ਸੌ ਬਿਆਸੀ ਡਾਲਰ ਤੋਂ ਵੱਧ ਦੀ ਆਮਦਨ ਉੱਤੇ ਤੇਤੀ ਪ੍ਰਤੀਸ਼ਤ ਦੀ ਦਰ ਹੋਵੇਗੀ। ਜੀ ਹਾਂ, ਸੂਬੇ ਤੇ ਪ੍ਰਦੇਸ਼ ਸੰਘੀ ਰਕਮਾਂ ਦੇ ਉੱਤੇ ਆਪਣੇ ਖੁਦ ਦੇ ਇੰਡੈਕਸ ਬ੍ਰੈਕਟ ਲਾਗੂ ਕਰਨਾ ਜਾਰੀ ਰੱਖਣਗੇ। ਮੁੱਢਲੀ ਨੀਤੀ ਰਕਮ ਚੌਦਾਂ ਪ੍ਰਤੀਸ਼ਤ ਦੀ ਦਰ ਦੇ ਨਾਲ ਸੰਘੀ ਟੈਕਸ ਅਦਾ ਕਰਨ ਤੋਂ ਪਹਿਲਾਂ ਤੁਹਾਡੀ ਕਮਾਈ ਦੀ ਆਮਦਨ ਦੋ ਹਜ਼ਾਰ ਛੱਬੀ ਦੇ ਵਿੱਚ ਵੱਧ ਕੇ ਸੋਲਾਂ ਹਜ਼ਾਰ ਚਾਰ ਸੌ ਬਵੰਜਾ ਡਾਲਰ ਹੋ ਜਾਵੇਗੀ ਤੇ ਇੱਕ ਲੱਖ ਇਕਿਆਸੀ ਹਜ਼ਾਰ ਚਾਰ ਸੌ ਡਾਲਰ ਤੱਕ ਦੀ ਆਮਦਨ ਵਾਲੇ ਵਿਅਕਤੀ ਦੋ ਲੱਖ ਤਿੰਨ ਸੌ ਤਿੰਨ ਡਾਲਰ ਦੇ ਪੂਰੇ ਸੰਘੀ ਕ੍ਰੈਡਿਟ ਲਈ ਯੋਗ ਹੋਣਗੇ। ਇੱਕ ਲੱਖ ਇਕਿਆਸੀ ਹਜ਼ਾਰ ਚਾਰ ਸੌ ਚਾਲੀ ਡਾਲਰ ਜਾਂ ਇਸ ਤੋਂ ਵੱਧ ਕਮਾਉਣ ਵਾਲੇ ਦੇ ਲਈ ਮੁੱਢਲੀ ਨਿੱਜੀ ਰਕਮ ਪੜਾਅਵਾਰ ਘਟਾ ਕੇ ਚੌਦਾਂ ਹਜ਼ਾਰ ਅੱਠ ਸੌ ਉਨੱਤੀ ਡਾਲਰ ਹੋ ਜਾਵੇਗੀ, ਜੋ ਕਿ ਦੋ ਜੋ ਕਿ ਦੋ ਲੱਖ ਛਿਹੱਤਰ ਹਜ਼ਾਰ ਛੇ ਡਾਲਰ ਦਾ ਕ੍ਰੈਡਿਟ ਪ੍ਰਦਾਨ ਕਰਦੀ ਹੈ। ਰੁਜ਼ਗਾਰ ਬੀਮਾ ਪ੍ਰੀਮੀਅਮ ਵਧਣਗੇ। ਕਰਮਚਾਰੀ ਇੱਕ ਪੁਆਇੰਟ ਦੋ ਅੱਠ ਪ੍ਰਤੀਸ਼ਤ ਸਾਲਾਨਾ ਵੱਧ ਤੋਂ ਵੱਧ ਇੱਕ ਲੱਖ ਇੱਕ ਸੌ ਤੇਈ ਡਾਲਰ ਸੱਤ ਡਾਲਰ ਦਾ ਭੁਗਤਾਨ ਕਰਨਗੇ। ਮਾਲਕ ਦੋ ਪੁਆਇੰਟ ਅਠਾਈ ਪ੍ਰਤੀਸ਼ਤ ਵੱਧ ਤੋਂ ਵੱਧ ਪੰਦਰਾਂ ਸੌ ਬਹੱਤਰ ਪੁਆਇੰਟ ਤੀਹ ਡਾਲਰ ਦਾ ਭੁਗਤਾਨ ਕਰਨਗੇ ਤੇ ਈ ਆਈ ਦੇ ਲਈ ਵੱਧ ਤੋਂ ਵੱਧ ਬੀਮਾ ਯੋਗ ਕਮਾਈ ਅਠਾਹਠ ਹਜ਼ਾਰ ਨੌ ਸੌ ਡਾਲਰ ਤੱਕ ਪਹੁੰਚ ਜਾਵੇਗੀ। Canada ਪੈਨਸ਼ਨ ਯੋਜਨਾ ਦੇ ਲਈ ਮਾਲਕ ਅਤੇ ਕਰਮਚਾਰੀ ਯੋਗਦਾਨ ਦਰਾਂ ਦੋ ਹਜ਼ਾਰ ਛੱਬੀ ਦੇ ਵਿੱਚ ਪੰਜ ਪੁਆਇੰਟ ਪਚਾਨਵੇਂ ਪ੍ਰਤੀਸ਼ਤ ਰਹਿਣਗੀਆਂ। ਹਰੇਕ ਦੇ ਲਈ ਵੱਧ ਤੋਂ ਵੱਧ ਯੋਗਦਾਨ ਚਾਰ ਲੱਖ ਦੋ ਸੌ ਤੀਹ ਪੁਆਇੰਟ ਪੰਤਾਲੀ ਡਾਲਰ ਹੋਵੇਗਾ ਤੇ ਵੱਧ ਤੋਂ ਵੱਧ ਪੈਨਸ਼ਨ ਯੋਗ ਕਮਾਈ ਚੁਹੱਤਰ ਹਜ਼ਾਰ ਛੇ ਸੌ ਡਾਲਰ ਤੱਕ ਵੱਧ ਜਾਵੇਗੀ। ਸੀ ਪੀ ਪੀ ਯੋਗਦਾਨਾਂ ਦਾ ਦੂਜਾ ਦਰਜਾ ਚੁਹੱਤਰ ਹਜ਼ਾਰ ਛੇ ਸੌ ਅਤੇ ਪਚਾਸੀ ਹਜ਼ਾਰ ਡਾਲਰ ਦੇ ਵਿਚਕਾਰ ਆਮਦਨ ਉੱਤੇ ਚਾਰ ਪ੍ਰਤੀਸ਼ਤ ਦੇ ਹਿਸਾਬ ਦੇ ਨਾਲ ਲਾਗੂ ਹੁੰਦਾ ਹੈ, ਜਿਸ ਦੀ ਸੀਮਾ ਚਾਰ ਸੌ ਸੋਲਾਂ ਡਾਲਰ ਹੈ। ਸਵੈ ਰੁਜ਼ਗਾਰ ਵਾਲੇ ਕਾਮੇ ਮਾਲਕ ਅਤੇ ਕਰਮਚਾਰੀ ਦੋਨੋਂ ਹੀ ਸਾਂਝੇ ਤੌਰ ਤੇ ਗਿਆਰਾਂ ਪੁਆਇੰਟ ਨੌ ਪ੍ਰਤੀਸ਼ਤ ਦੀ ਦਰ ਦੇ ਨਾਲ ਭੁਗਤਾਨ ਕਰਦੇ ਰਹਿਣਗੇ। ਉਹਨਾਂ ਦੀ ਮੁੱਲ ਛੋਟ ਸੱਤ ਹਜ਼ਾਰ ਡਾਲਰ ਤੱਕ ਵੱਧ ਜਾਵੇਗੀ। ਲਾਭ ਦੀਆਂ ਅਦਾਇਗੀਆਂ ਦੋ ਪ੍ਰਤੀਸ਼ਤ ਵੱਧ ਜਾਣਗੀਆਂ। ਛੇ ਸਾਲ ਤੋਂ ਘੱਟ ਉਮਰ ਦੇ ਬੱਚਿਆਂ ਦੇ ਲਈ ਸਾਲਾਨਾ ਰਕਮ ਅੱਠ ਹਜ਼ਾਰ ਇੱਕ ਸੌ ਸਤਵੰਜਾ ਡਾਲਰ ਹੋ ਜਾਵੇਗੀ ਤੇ ਛੇ ਤੋਂ ਸਤਾਰਾਂ ਸਾਲ ਦੇ ਬੱਚਿਆਂ ਦੇ ਲਈ ਸਾਲਾਨਾ ਰਕਮ ਛੇ ਹਜ਼ਾਰ ਅੱਠ ਸੌ ਤਰਾਸੀ ਡਾਲਰ ਹੋ ਜਾਵੇਗੀ ਤੇ ਪੜਾਅਵਾਰ ਬਾਹਰ ਜਾਣ ਦੀ ਸੀਮਾ ਅਠੱਤੀ ਹਜ਼ਾਰ ਦੋ ਸੌ ਸੈਂਤੀ ਡਾਲਰ ਹੋ ਜਾਵੇਗੀ ਤੇ ਦੋ ਹਜ਼ਾਰ ਛੱਬੀ ਦੇ ਲਈ ਟੈਕਸ ਮੁਕਤ ਬਚਤ ਖਾਤੇ ਦੀ ਸੀਮਾ ਸੱਤ ਹਜ਼ਾਰ ਡਾਲਰ ਉੱਤੇ ਬਣੀ ਹੋਈ ਹੈ। ਦੋ ਹਜ਼ਾਰ ਤੇਈ ਦੇ ਵਿੱਚ ਪੈਂਹਠ ਸੌ ਡਾਲਰ ਤੋਂ ਵਾਧੇ ਤੋਂ ਬਾਅਦ ਸੀਮਾ ਸਥਿਰ ਰਹੀ ਹੈ ਤੇ ਦੋ ਹਜ਼ਾਰ ਛੱਬੀ ਦੇ ਲਈ ਰਜਿਸਟਰਡ ਰਿਟਾਇਰਮੈਂਟ ਸੇਵਿੰਗਸ ਪਲਾਨ ਯੋਗਦਾਨ ਸੀਮਾ ਵੱਧ ਕੇ ਤੇਤੀ ਹਜ਼ਾਰ ਅੱਠ ਸੌ ਦਸ ਡਾਲਰ ਹੋ ਜਾਵੇਗੀ ਤੇ ਬੁਢਾਪਾ ਸੁਰੱਖਿਆ ਮੁੜ ਭੁਗਤਾਨ ਸੀਮਾ ਵੱਧ ਕੇ ਪਚਾਨਵੇਂ ਹਜ਼ਾਰ ਤਿੰਨ ਸੌ ਤਰਵੰਜਾ ਡਾਲਰ ਹੋ ਜਾਵੇਗੀ। Canada ਨੇ ਆਪਣਾ ਨਵੀਨਤਮ ਐਕਸਪ੍ਰੈਸ ਐਂਟਰੀ ਡਰਾਅ ਅਠਾਈ ਨਵੰਬਰ ਦੋ ਹਜ਼ਾਰ ਪੱਚੀ ਨੂੰ ਕੱਢਿਆ, ਜਿਹਦੇ ਵਿੱਚ ਫ੍ਰੈਂਚ ਭਾਸ਼ਾ ਦੇ ਵਿੱਚ ਮੁਹਾਰਤ ਰੱਖਣ ਵਾਲੇ ਛੇ ਹਜ਼ਾਰ ਲੋਕਾਂ ਨੂੰ ਸਥਾਈ ਨਿਵਾਸ ਦੇ ਲਈ ਅਰਜ਼ੀ ਦੇਣ ਦੇ ਲਈ ਸੱਦਾ ਦਿੱਤਾ ਗਿਆ ਹੈ। ਚੁਣੇ ਹੋਏ ਵਿਦੇਸ਼ੀ ਜੋ ਫ੍ਰੈਂਚ ਭਾਸ਼ਾ ਦੇ ਵਿੱਚ ਮੁਹਾਰਤ ਰੱਖਦੇ ਨੇ, ਹੁਣ ਉਹ Canada ਵਿੱਚ ਸਥਾਈ ਨਿਵਾਸ ਦੇ ਲਈ ਅਰਜ਼ੀ ਦੇ ਸਕਦੇ ਨੇ। ਰਾਊਂਡ ਨੰਬਰ ਤਿੰਨ ਸੌ ਬਿਆਸੀ ਦੀ ਮਿਤੀ ਅਤੇ ਸਮਾਂ ਅਠਾਈ ਨਵੰਬਰ ਦੋ ਹਜ਼ਾਰ ਪੱਚੀ ਨੂੰ ਗਿਆਰਾਂ ਵੱਜ ਕੇ ਇਕਤਾਲੀ ਮਿੰਟ ਯੂ ਟੀ ਸੀ ਸੀ ਅਤੇ ਟਾਈ ਬ੍ਰੇਕਿੰਗ ਨਿਯਮ ਦੀ ਮਿਤੀ ਛੱਬੀ ਮਈ ਦੋ ਹਜ਼ਾਰ ਛੱਬੀ ਨੂੰ ਬਾਰਾਂ ਵੱਜ ਕੇ ਅਠਾਈ ਯੂ ਟੀ ਸੀ ਸੀ। ਸਭ ਤੋਂ ਘੱਟ ਦਰਜੇ ਵਾਲੇ ਸੱਦੇ ਗਏ ਉਮੀਦਵਾਰ ਦਾ ਸੀ ਆਰ ਐਸ ਸਕੋਰ ਚਾਰ ਸੌ ਅੱਠ ਸੀ। ਜੇਕਰ ਇੱਕ ਤੋਂ ਵੱਧ ਉਮੀਦਵਾਰ ਦਾ ਸਭ ਤੋਂ ਘੱਟ ਸਕੋਰ ਹੈ ਤਾਂ ਕੱਟ ਆਫ ਉਸ ਮਿਤੀ ਅਤੇ ਸਮੇਂ ਉੱਤੇ ਆਧਾਰਿਤ ਹੁੰਦਾ ਹੈ ਜਦੋਂ ਉਹਨਾਂ ਨੇ ਆਪਣੇ ਐਕਸਪ੍ਰੈਸ ਐਂਟਰੀ ਪ੍ਰੋਫਾਈਲ ਜਮ੍ਹਾਂ ਕੀਤੇ ਸਨ। ਪਿਛਲੇ ਫ੍ਰੈਂਚ ਭਾਸ਼ਾ ਮੁਹਾਰਤ ਪ੍ਰੀਖਿਆ ਉਨੱਤੀ ਅਕਤੂਬਰ ਦੋ ਹਜ਼ਾਰ ਪੱਚੀ ਨੂੰ ਲਈ ਗਈ ਸੀ, ਜਦੋਂ ਛੇ ਹਜ਼ਾਰ ਵਿਦੇਸ਼ੀਆਂ ਨੂੰ ਅਰਜ਼ੀ ਦੇਣ ਦੇ ਲਈ ਸੱਦਾ ਦਿੱਤਾ ਗਿਆ ਸੀ ਅਤੇ ਸਭ ਤੋਂ ਘੱਟ ਦਰਜੇ ਵਾਲੇ ਉਮੀਦਵਾਰ ਦਾ ਸੀ ਆਰ ਐਸ ਸਕੋਰ ਚਾਰ ਸੌ ਸੋਲਾਂ ਰੱਖਿਆ ਗਿਆ ਸੀ। ਵਿਆਪਕ ਰੈਂਕਿੰਗ ਸਿਸਟਮ ਇੱਕ ਅੰਕ ਆਧਾਰਿਤ ਸਿਸਟਮ ਹੈ, ਜਿਸ ਦੀ ਵਰਤੋਂ ਅਸੀਂ ਤੁਹਾਡੀ ਪ੍ਰੋਫਾਈਲ ਦਾ ਮੁਲਾਂਕਣ ਕਰਨ ਅਤੇ ਸਕੋਰ ਕਰਨ ਅਤੇ ਇਸ ਨੂੰ ਐਕਸਪ੍ਰੈਸ ਐਂਟਰੀ ਪੂਲ ਦੇ ਵਿੱਚ ਦਰਜਾ ਦੇਣ ਦੇ ਲਈ ਕਰਦੇ ਹਾਂ। ਇਸ ਦੀ ਵਰਤੋਂ ਤੁਹਾਡੇ ਹੁਨਰ, ਸਿੱਖਿਆ, ਭਾਸ਼ਾ ਯੋਗਤਾ, ਕੰਮ ਦੇ ਤਜਰਬੇ ਅਤੇ ਹੋਰ ਕਾਰਕਾਂ ਦਾ ਮੁਲਾਂਕਣ ਕਰਨ ਦੇ ਲਈ ਕੀਤੀ ਜਾਂਦੀ ਹੈ।
ਅਰਜ਼ੀ ਦੇਣ ਦੇ ਲਈ ਸੱਦਾ ਪ੍ਰਾਪਤ ਕਰਨ ਦੇ ਲਈ ਤੁਹਾਡਾ ਸੀ ਆਰ ਐਸ ਸਕੋਰ ਤੁਹਾਡੇ ਸੱਦੇ ਦੇ ਦੌਰ ਤੋਂ ਘੱਟੋ-ਘੱਟ ਅੰਕ ਸਕੋਰ ਤੋਂ ਉੱਤੇ ਹੋਣਾ ਚਾਹੀਦਾ ਹੈ। ਇੱਕ ਕੱਟ ਆਫ ਸਕੋਰ ਹਰ ਦੌਰ ਦੇ ਵਿੱਚ ਵੱਖ-ਵੱਖ ਹੋ ਸਕਦੇ ਨੇ। ਐਕਸਪ੍ਰੈਸ ਐਂਟਰੀ ਰਾਹੀਂ ਤੁਸੀਂ ਇੱਕ ਫ੍ਰੈਂਚ ਬੋਲਣ ਵਾਲੇ ਹੁਨਰਮੰਦ ਕਾਮੇ ਵਜੋਂ Canada ਵਿੱਚ ਆਵਾਸ ਕਰ ਸਕਦੇ ਹੋ ਤੇ ਪੂਲ ਦੇ ਵਿੱਚ ਸ਼ਾਮਲ ਹੋਣ ਦੇ ਲਈ ਤੁਹਾਨੂੰ ਐਕਸਪ੍ਰੈਸ ਐਂਟਰੀ ਵਿੱਚ ਇਮੀਗ੍ਰੇਸ਼ਨ ਪ੍ਰੋਗਰਾਮਾਂ ਦੇ ਵਿੱਚ ਇੱਕ ਦੇ ਲਈ ਯੋਗ ਹੋਣਾ ਚਾਹੀਦਾ ਹੈ। ਦੱਸੀਏ, ਐਕਸਪ੍ਰੈਸ ਐਂਟਰੀ ਇੱਕ ਆਨਲਾਈਨ ਐਪਲੀਕੇਸ਼ਨ ਸਿਸਟਮ ਹੈ ਜੋ I R C C ਨੂੰ ਉਹਨਾਂ ਉਮੀਦਵਾਰਾਂ ਦਾ ਇੱਕ ਪੂਲ ਬਣਾਉਣ ਦਿੰਦਾ ਹੈ ਜੋ ਸਥਾਈ ਤੌਰ ਤੇ Canada ਵਿੱਚ ਆਵਾਸ ਕਰਨ ਦੇ ਯੋਗ ਹੋ ਸਕਦੇ ਨੇ। ਤੁਸੀਂ ਆਪਣੀ ਪ੍ਰੋਫਾਈਲ ਵਿੱਚ ਦਿੱਤੀ ਜਾਣਕਾਰੀ ਦੇ ਆਧਾਰ ਉੱਤੇ ਅੰਕ ਕਮਾਉਂਦੇ ਹੋ, ਜਿਹਦੇ ਵਿੱਚ ਤੁਹਾਡੇ ਹੁਨਰ ਅਤੇ ਅਨੁਭਵ ਸ਼ਾਮਲ ਨੇ। ਸਥਾਈ ਨਿਵਾਸ ਦੇ ਲਈ ਅਰਜ਼ੀ ਦੇਣ ਦੇ ਲਈ ਸੱਦਾ ਪ੍ਰਾਪਤ ਕਰਨ ਦੇ ਲਈ ਤੁਹਾਡੇ ਕੋਲ ਸਭ ਤੋਂ ਉੱਚ ਦਰਜੇ ਦੇ ਸਕੋਰਾਂ ਵਿੱਚੋਂ ਇੱਕ ਹੋਣਾ ਚਾਹੀਦਾ ਹੈ। ਜੇਕਰ ਤੁਸੀਂ ਅੰਗਰੇਜ਼ੀ ਦੇ ਵਿੱਚ ਕੈਨੇਡੀਅਨ ਲੈਂਗੁਏਜ ਬੈਂਚਮਾਰਕ ਲੈਵਲ ਚਾਰ ਜਾਂ ਇਸ ਤੋਂ ਘੱਟ ਅੰਕ ਪ੍ਰਾਪਤ ਕੀਤੇ ਨੇ ਤਾਂ ਪੱਚੀ ਵਾਧੂ ਅੰਕ ਅਤੇ ਜੇਕਰ ਤੁਸੀਂ ਚਾਰੋਂ ਅੰਗਰੇਜ਼ੀ ਹੁਨਰਾਂ ਦੇ ਵਿੱਚ ਸੀ ਐਲ ਬੀ ਪੰਜ ਜਾਂ ਇਸ ਤੋਂ ਵੱਧ ਅੰਕ ਪ੍ਰਾਪਤ ਕੀਤੇ ਨੇ ਤਾਂ ਪੰਜਾਹ ਵਾਧੂ ਅੰਕ ਹੁੰਦੇ ਨੇ। ਇਸ ਸਾਰਣੀ ਦੇ ਵਿੱਚ ਦਿੱਤੇ ਗਏ ਨੰਬਰ ਸੱਦਾ ਰਾਊਂਡ ਤੋਂ ਕੁਝ ਦਿਨ ਪਹਿਲਾਂ ਪੂਲ ਦੇ ਵਿੱਚ ਕੁੱਲ ਲੋਕਾਂ ਦੀ ਕੁੱਲ ਸੰਖਿਆ ਨੂੰ ਦਰਸਾਉਂਦੇ ਨੇ ਤੇ ਲੋਕਾਂ ਨੇ ਨਵੇਂ ਪ੍ਰੋਫਾਈਲ ਜਮ੍ਹਾਂ ਕਰਨ ਅਤੇ ਹੋਰ ਪ੍ਰੋਫਾਈਲਾਂ ਦੀ ਮਿਆਦ ਪੁੱਗਣ ਤੇ ਸਕੋਰ ਵੰਡ ਬਦਲ ਸਕਦੀ ਹੈ। ਪਿਛਲੇ ਇੱਕ ਸਾਲ ਤੋਂ ਵੱਧ ਸਮੇਂ ਤੋਂ Canada ਦੀ ਮਸ਼ਹੂਰ ਕਾਫੀ ਚੇਨ ਟਿਮ ਹੋਰਟਨਸ ਫੈਡਰਲ ਸਰਕਾਰ ਉੱਤੇ ਦਬਾਅ ਪਾ ਰਹੀ ਹੈ ਕਿ ਉਹ ਇਸ ਗੱਲ ਦੀ ਇਜਾਜ਼ਤ ਦੇਵੇ ਕਿ ਉਸਦੇ ਫਰੈਂਚਾਈਜ਼ੀ ਹੋਰ ਅਸਥਾਈ ਵਿਦੇਸ਼ੀ ਕਾਮਿਆਂ ਨੂੰ ਰੱਖ ਸਕਣ। ਦੱਸ ਦਈਏ, ਇੱਕ ਨਿਊਜ਼ ਚੈਨਲ ਤੋਂ ਮਿਲੀ ਜਾਣਕਾਰੀ ਮੁਤਾਬਕ ਕੰਪਨੀ ਦੇ ਵੱਲੋਂ ਲਿਖਤੀ ਚਿੱਠੀਆਂ ਅਤੇ ਐਮਪੀਜ਼ ਦੇ ਨਾਲ ਹੋਈਆਂ ਕਈ ਮੀਟਿੰਗਾਂ ਵਿੱਚ ਲਗਾਤਾਰ ਇਹ ਮੰਗ ਰੱਖੀ ਗਈ ਹੈ। ਮਈ ਦੋ ਹਜ਼ਾਰ ਚੌਵੀ ਦੇ ਵਿੱਚ ਉਸ ਸਮੇਂ ਦੇ ਇਮੀਗ੍ਰੇਸ਼ਨ ਮੰਤਰੀ ਮਾਰਕ ਮਿਲਰ ਨੂੰ ਲਿਖੀ ਚਿੱਠੀ ਵਿੱਚ ਟਿਮ ਹੋਰਟਨਸ ਨੇ ਦੱਸਿਆ ਕਿ ਭੋਜਨ ਸੇਵਾ ਉਦਯੋਗ ਨੂੰ ਕੋਵਿਡ ਮਹਾਮਾਰੀ ਦੌਰਾਨ ਬਹੁਤ ਵੱਡਾ ਝਟਕਾ ਲੱਗਾ ਸੀ ਅਤੇ ਹਜੇ ਵੀ ਕਾਮਿਆਂ ਦੀ ਗੰਭੀਰ ਘਾਟ ਦਾ ਸਾਹਮਣਾ ਕਰਨਾ ਪੈ ਰਿਹਾ ਹੈ। ਇਹ ਪੱਤਰ ਟਿਮ ਹੋਰਟਨ ਇਸ ਦੀ ਕਿਸੇ ਵੀ ਫਰੈਂਚਾਈਜ਼ੀ ਜਾਂ ਮਾਲਕ ਕੰਪਨੀ ਰੈਸਟੋਰੈਂਟ ਬ੍ਰਾਂਡਸ ਇੰਟਰਨੈਸ਼ਨਲ ਅਤੇ Immigration Refugees and Citizenship Canada ਵਿਚਕਾਰ ਸੰਚਾਰ ਦੀ ਮੰਗ ਕਰਨ ਵਾਲੀ ਜਾਣਕਾਰੀ ਤੱਕ ਪਹੁੰਚ ਦੀ ਬੇਨਤੀ ਦੇ ਜਵਾਬ ਦੇ ਵਿੱਚ ਜਾਰੀ ਕੀਤਾ ਗਿਆ ਸੀ। ਇਸ ਦਸਤਾਵੇਜ਼, ਜਿਸ ਦੇ ਵਿੱਚ ਲਿਖਣ ਵਾਲੇ ਦਾ ਨਾਮ ਤੇ ਅਹੁਦਾ ਹਟਾਇਆ ਗਿਆ ਹੈ, ਉਸ ਦੇ ਵਿੱਚ ਮੰਗ ਕੀਤੀ ਗਈ ਹੈ ਕਿ ਅਸਥਾਈ ਵਿਦੇਸ਼ੀ ਕਾਮਿਆਂ ਦੀ ਮੌਜੂਦਾ ਵੀਹ ਪ੍ਰਤੀਸ਼ਤ ਸੀਮਾ ਨੂੰ ਵਧਾ ਕੇ ਤੀਹ ਪ੍ਰਤੀਸ਼ਤ ਕਰ ਦਿੱਤਾ ਜਾਵੇ। Canada ਨੇ ਇਹ ਸੀਮਾ ਇੱਕ ਵਾਰ ਦੋ ਹਜ਼ਾਰ ਇੱਕੀ ਦੇ ਵਿੱਚ ਕੋਵਿਡ ਦੌਰਾਨ ਵਧਾ ਦਿੱਤੀ ਸੀ, ਪਰ ਦੋ ਹਜ਼ਾਰ ਚੌਵੀ ਦੇ ਵਿੱਚ ਸਰਕਾਰ ਨੇ ਇਸ ਨੂੰ ਘਟਾ ਕੇ ਦਸ ਪ੍ਰਤੀਸ਼ਤ ਕਰ ਦਿੱਤਾ। ਯਾਨੀ ਕੰਪਨੀਆਂ ਆਪਣੇ ਕੁੱਲ ਕਾਮਿਆਂ ਦੇ ਵਿੱਚੋਂ ਦਸ ਪ੍ਰਤੀਸ਼ਤ ਤੱਕ ਹੀ ਵਿਦੇਸ਼ੀ ਕਾਮਿਆਂ ਨੂੰ ਨੌਕਰੀ ਉੱਤੇ ਰੱਖ ਸਕਦੀਆਂ ਨੇ। ਟਿਮ ਹੋਰਟਨਸ ਨੇ ਦਬਾਅ ਬਣਾਉਣਾ ਨਹੀਂ ਛੱਡਿਆ ਅਤੇ ਇਸ ਸਾਲ ਵੱਖ-ਵੱਖ ਐਮਪੀਜ਼ ਦੇ ਨਾਲ ਕਈ ਵਾਰ ਲੋਬਿੰਗ ਕੀਤੀ ਗਈ। ਅਠਾਈ ਅਕਤੂਬਰ ਦੇ ਲੋਬਿੰਗ ਨੋਟਾਂ ਮੁਤਾਬਕ ਕੰਪਨੀ ਨੇ ਲਿਬਰਲ, ਕੰਜ਼ਰਵੇਟਿਵ ਅਤੇ ਬਲਾਕ ਕਿਊਬੈਕਵਾ ਦੇ ਐਮਪੀਜ਼ ਦੇ ਨਾਲ ਅਤੇ ਕਈ ਫੈਡਰਲ ਵਿਭਾਗਾਂ ਦੇ ਅਧਿਕਾਰੀਆਂ ਦੇ ਨਾਲ ਵੀ ਮੀਟਿੰਗਾਂ ਕੀਤੀਆਂ। ਮਾਰਕ ਮਿਲਰ, ਜੋ ਹੁਣ ਸੱਭਿਆਚਾਰ ਮੰਤਰੀ ਨੇ, ਉਸ ਸਮੇਂ ਉਹਨਾਂ ਲਿਬਰਲ ਐਮਪੀਜ਼ ਦੇ ਵਿੱਚ ਸ਼ਾਮਲ ਸਨ ਜਿਨ੍ਹਾਂ ਨੇ ਅਕਤੂਬਰ ਵਿੱਚ ਕੰਪਨੀ ਦੇ ਨੁਮਾਇੰਦਿਆਂ ਦੇ ਨਾਲ ਮੁਲਾਕਾਤ ਕੀਤੀ ਸੀ। ਮਿਲਰ ਨੇ ਇੱਕ ਚੈਨਲ ਤੇ ਕਿਹਾ ਕਿ ਕੰਪਨੀ ਚਾਹੁੰਦੀ ਸੀ ਕਿ ਉਹਨਾਂ ਦੇ ਮੌਜੂਦਾ ਵਿਦੇਸ਼ੀ ਕਾਮਿਆਂ ਦੇ ਵੀਜ਼ੇ ਆਸਾਨੀ ਦੇ ਨਾਲ ਵਧਾਏ ਜਾਣ।
ਇੱਕ ਹੋਰ ਐਮਪੀ ਨੇ ਆਪਣੀ ਪਛਾਣ ਗੁਪਤ ਰੱਖਣ ਦੀ ਸ਼ਰਤ ਉੱਤੇ ਦੱਸਿਆ ਕਿ ਟਿਮ ਹੋਰਟਨਸ ਦੀ ਮਾਲਕ ਕੰਪਨੀ ਆਰ ਬੀ ਆਈ ਚਾਹੁੰਦੀ ਸੀ ਕਿ ਉਹਨਾਂ ਨੂੰ ਕਿਸੇ ਨੈਕਸਸ ਪ੍ਰੋਗਰਾਮ ਵਰਗਾ ਤੇਜ਼ ਮਨਜ਼ੂਰੀ ਸਿਸਟਮ ਮਿਲੇ ਤਾਂ ਜੋ ਉਹਨਾਂ ਦੇ ਲਈ ਵੀਜ਼ਾ ਪ੍ਰਕਿਰਿਆ ਤੇਜ਼ ਹੋ ਸਕੇ। Nexus travel card Canada Border Services Agency ਅਤੇ U S ਦੇ ਕਸਟਮਸ ਐਂਡ ਬਾਰਡਰ ਪ੍ਰੋਟੈਕਸ਼ਨ ਵਿਭਾਗ ਦੇ ਵੱਲੋਂ ਸਾਂਝੇ ਤੌਰ ਉੱਤੇ ਸ਼ੁਰੂ ਕੀਤਾ ਗਿਆ ਇੱਕ ਪ੍ਰੋਗਰਾਮ ਹੈ, ਜਿਸ ਦੇ ਅਧੀਨ ਭਰੋਸੇਯੋਗ ਯਾਤਰੀ Canada ਜਾਂ U S ਦੇ ਵਿੱਚ ਦਾਖਲ ਹੋਣ ਲੱਗਿਆ ਬਾਰਡਰ ਤੇ ਲੱਗੀਆਂ ਲੰਮੀਆਂ ਕਤਾਰਾਂ ਤੋਂ ਬਚ ਜਾਂਦੇ ਨੇ। ਮੌਜੂਦਾ ਸਥਿਤੀ ਦੇ ਵਿੱਚ ਜਿਹੜੇ ਵਿਦੇਸ਼ੀ ਕਾਮੇ Canada ਦੇ ਵਿੱਚ ਰਹਿਣਾ ਚਾਹੁੰਦੇ ਨੇ, ਉਹਨਾਂ ਨੂੰ ਕੰਮ ਜਾਰੀ ਰੱਖਣ ਦੇ ਲਈ ਨਵੇਂ ਪਰਮਿਟ ਦੇ ਲਈ ਅਰਜ਼ੀ ਦੇਣੀ ਪੈਂਦੀ ਹੈ ਅਤੇ ਕਈ ਵਾਰ ਰੁਜ਼ਗਾਰਦਾਤੇ ਨੂੰ ਮੁੜ ਐਲ ਐਮ I A ਲਗਾਉਣੀ ਪੈਂਦੀ ਹੈ ਤੇ ਐਲ ਐਮ I A ਦੇ ਨਾਲ ਇਹ ਸਾਬਤ ਹੁੰਦਾ ਹੈ ਕਿ ਰੁਜ਼ਗਾਰਦਾਤੇ ਕਿਸੇ ਕੈਨੇਡੀਅਨ ਕਾਮੇ ਨੂੰ ਨਹੀਂ ਲੱਭ ਸਕੇ। ਟਿਮ ਹੋਰਟਨਸ ਦੇ ਸੰਚਾਰ ਨਿਰਦੇਸ਼ਕ ਮਾਈਕਲ ਓਲੀਵੇਰਾ ਨੇ ਆਪਣੇ ਬਿਆਨ ਦੇ ਵਿੱਚ ਕਿਹਾ ਹੈ ਕਿ ਉਹਨਾਂ ਨੂੰ ਵਿਦੇਸ਼ੀ ਕਾਮਿਆਂ ਨੂੰ ਰੱਖਣ ਦੇ ਵਿੱਚ ਲਚਕ ਦੀ ਲੋੜ ਹੈ, ਖਾਸ ਕਰਕੇ ਛੋਟੇ ਅਤੇ ਪੇਂਡੂ ਇਲਾਕਿਆਂ ਦੇ ਵਿੱਚ ਜਿੱਥੇ ਕਾਮੇ ਬਹੁਤ ਘੱਟ ਨੇ। ਉਹ ਕਹਿੰਦੇ ਨੇ ਕਿ ਜਿਹੜੇ ਟੀ ਐਫ ਡਬਲਿਊ ਪਹਿਲਾਂ ਹੀ Canada ਦੇ ਵਿੱਚ ਕੰਮ ਕਰ ਰਹੇ ਨੇ, ਉਹਨਾਂ ਨੂੰ ਜ਼ਿਆਦਾ ਸਮੇਂ ਰਹਿਣ ਦਿੱਤਾ ਜਾਣਾ ਚਾਹੀਦਾ ਹੈ ਜਾਂ ਉਹਨਾਂ ਦੇ ਲਈ ਸਥਾਈ ਨਾਗਰਿਕਤਾ ਦੇ ਸਪਸ਼ਟ ਰਾਹ ਹੋਣੇ ਚਾਹੀਦੇ ਨੇ। ਕੰਪਨੀ ਦਾ ਕਹਿਣਾ ਹੈ ਕਿ Canada ਦੇ ਰੈਸਟੋਰੈਂਟ ਉਦਯੋਗ ਦੇ ਵਿੱਚ ਲਗਭਗ ਸੱਤਰ ਹਜ਼ਾਰ ਨੌਕਰੀਆਂ ਖਾਲੀ ਪਈਆਂ ਨੇ ਅਤੇ ਉਹ ਰੈਸਟੋਰੈਂਟਸ Canada ਦੇ ਨਾਲ ਮਿਲ ਕੇ ਮਜ਼ਦੂਰਾਂ ਦੀ ਸਿਖਲਾਈ ਦੇ ਵਿੱਚ ਨਿਵੇਸ਼ ਕਰ ਰਹੇ ਨੇ। ਉਹਨਾਂ ਨੇ ਇਹ ਵੀ ਕਿਹਾ ਕਿ ਟਿਮ ਹੋਰਟਨਸ ਦੇ ਵਿਰੁੱਧ ਆਨਲਾਈਨ ਅਤੇ ਰੈਸਟੋਰੈਂਟ ਦੋਹਾਂ ਕਿਤੇ ਨਫ਼ਰਤੀ ਵਰਤਾਰਾ ਵਧਿਆ। ਉਹਨਾਂ ਦੱਸਿਆ ਕਿ ਟੀਮ ਨੇ ਪਚਾਨਵੇਂ ਪ੍ਰਤੀਸ਼ਤ ਤੋਂ ਵੱਧ ਕਾਮੇ ਲੋਕਲ ਹੀ ਭਰਤੀ ਕੀਤੇ ਜਾਂਦੇ ਨੇ ਅਤੇ ਉਹ ਕਹਿੰਦੇ ਨੇ ਕਿ ਕੁਝ ਲੋਕ ਕੈਨੇਡੀਅਨ ਲੱਗਣ ਬਾਰੇ ਗਲਤ ਧਾਰਨਾਵਾਂ ਰੱਖਦੇ ਨੇ ਅਤੇ ਫਿਰ ਦੂਸਰੇ ਲੋਕਾਂ ਨੂੰ ਤੰਗ ਕਰਦੇ ਨੇ। ਅਠਾਈ ਅਕਤੂਬਰ ਤੋਂ ਲੋਬਿੰਗ ਨੋਟ ਅਨੁਸਾਰ ਕੰਪਨੀ ਨੇ ਕੰਜ਼ਰਵੇਟਿਵ ਅਤੇ ਬਲੋਕ ਐਮਪੀਜ਼ ਦੇ ਵਿੱਤ ਮੰਤਰੀ ਦੇ ਸਟਾਫ, Canada America ਵਪਾਰ ਤੇ ਉਦਯੋਗ ਅਤੇ ਪੀਐਮਓ ਦੇ ਸਟਾਫ ਦੇ ਨਾਲ ਵੀ ਮੀਟਿੰਗਾਂ ਕੀਤੀਆਂ ਨੇ। ਕੰਪਨੀ ਦੇ ਨੁਮਾਇੰਦਿਆਂ ਨੇ ਗਲੋਬਲ ਅਫੇਅਰਜ਼, ਰੁਜ਼ਗਾਰ ਅਤੇ ਸਮਾਜਿਕ ਵਿਕਾਸ ਅਤੇ ਸੁਰੱਖਿਆ ਦੇ ਲਈ ਪਾਰਲੀਮੈਂਟਰੀ ਸਕੱਤਰਾਂ ਦੇ ਨਾਲ ਵੀ ਮੁਲਾਕਾਤ ਕੀਤੀਆਂ। ਕੰਜ਼ਰਵੇਟਿਵ ਐਮਪੀਜ਼ ਨੇ ਟਿੱਪਣੀ ਨਹੀਂ ਕੀਤੀ, ਪਰ ਉਹ ਪਹਿਲਾਂ ਹੀ ਟੀ ਐਫ ਡਬਲਿਊ ਪ੍ਰੋਗਰਾਮਾਂ ਨੂੰ ਖਤਮ ਕਰਨ ਦੀ ਮੰਗ ਕਰ ਰਹੇ ਨੇ ਤੇ ਕੰਜ਼ਰਵੇਟਿਵਸ ਕਹਿੰਦੇ ਨੇ ਕਿ ਸਰਕਾਰ ਇਸ ਪ੍ਰੋਗਰਾਮ ਰਾਹੀਂ ਸਸਤੀ ਲੇਬਰ ਲਿਆ ਰਹੀ ਹੈ। ਹਾਲਟਨ ਰੀਜਨਲ ਪੁਲਿਸ ਸਰਵਿਸ ਨੇ ਸ਼ਰਾਬ ਕੰਟਰੋਲ ਬੋਰਡ ਆਫ ontario ਦੇ ਨਾਲ ਸਾਂਝੇਦਾਰੀ ਵਿੱਚ ਅਤੇ ਟੋਰਾਂਟੋ ਪੁਲਿਸ ਸਰਵਿਸ ਦੀ ਸਹਾਇਤਾ ਦੇ ਨਾਲ ਗ੍ਰੇਟਰ ਟੋਰਾਂਟੋ ਏਰੀਆ ਦੇ ਵਿੱਚ ਇੱਕ ਪੁਆਇੰਟ ਤਿੰਨ ਮਿਲੀਅਨ ਡਾਲਰ ਤੋਂ ਵੱਧ ਦੀ ਚੋਰੀ ਹੋਈ ਸ਼ਰਾਬ ਵੰਡਣ ਦੇ ਲਈ ਜ਼ਿੰਮੇਵਾਰ ਇੱਕ ਵੱਡੇ ਪੱਧਰ ਤੇ ਸ਼ਰਾਬ ਤਸਕਰੀ ਕਾਰਵਾਈ ਨੂੰ ਖਤਮ ਕਰ ਦਿੱਤਾ ਹੈ। ਜੁਲਾਈ ਦੋ ਹਜ਼ਾਰ ਪੱਚੀ ਦੇ ਵਿੱਚ ਐਚ ਆਰ ਪੀ ਐਸ ਨੇ L C B O Resource Protection Unit ਅਤੇ T P S ਤੇਈ ਡਿਵੀਜ਼ਨ ਰਿਟੇਲ ਕ੍ਰਾਈਮ ਯੂਨਿਟ ਦੇ ਨਾਲ ਸਾਂਝੇਦਾਰੀ ਵਿੱਚ ਇੱਕ ਸੰਗਠਿਤ ਸਮੂਹ ਦੇ ਵਿਰੁੱਧ ਇੱਕ ਸਾਂਝੀ ਜਾਂਚ ਸ਼ੁਰੂ ਕੀਤੀ ਹੈ, ਜਿਹਦੇ ਬਾਰੇ ਮੰਨਿਆ ਜਾਂਦਾ ਹੈ ਕਿ ਉਹ ਗ੍ਰੇਟਰ ਟੋਰਾਂਟੋ ਏਰੀਆ ਦੇ ਵਿੱਚ ਐਲ ਸੀ ਬੀ ਓ ਸਥਾਨਾਂ ਤੋਂ ਚੋਰੀ ਕੀਤੀ ਗਈ ਸ਼ਰਾਬ ਖਰੀਦ ਰਿਹਾ ਸੀ ਅਤੇ ਦੁਬਾਰਾ ਵੇਚ ਰਿਹਾ ਸੀ।
ਚਾਰ ਮਹੀਨੇ ਦੀ ਜਾਂਚ ਦੇ ਦੌਰਾਨ ਪੁਲਿਸ ਅਤੇ ਐਲਸੀਬੀਓ ਜਾਂਚਕਰਤਾਵਾਂ ਨੇ ਚੋਰੀ ਕੀਤੀ ਸ਼ਰਾਬ ਦੀ ਤਸਕਰੀ ਵਿੱਚ ਸ਼ਾਮਲ ਕਈ ਵਿਅਕਤੀ ਦੀ ਪਛਾਣ ਕੀਤੀ ਅਤੇ ਉਹਨਾਂ ਨੂੰ ਦਸ ਵੱਖ-ਵੱਖ ਸੰਗਠਿਤ ਚੋਰੀ ਸਮੂਹਾਂ ਦੇ ਨਾਲ ਜੋੜਿਆ। ਇਹਨਾਂ ਸਮੂਹਾਂ ਉੱਤੇ ਦੋਸ਼ ਹੈ ਕਿ ਉਹਨਾਂ ਨੇ ਤਸਕਰੀ ਕਾਰਵਾਈ ਨੂੰ ਇੱਕ ਕਰੋੜ ਤਿੰਨ ਲੱਖ ਡਾਲਰ ਤੋਂ ਵੱਧ ਕੀਮਤ ਦੀ ਚੋਰੀ ਕੀਤੀ ਸ਼ਰਾਬ ਸਪਲਾਈ ਕੀਤੀ ਸੀ। ਚੋਰੀ ਹੋਈ ਜ਼ਿਆਦਾਤਰ ਸ਼ਰਾਬ ਦੋਸ਼ੀ ਦੇ ਘਰ ਤੋਂ ਵੇਚੀ ਗਈ ਸੀ ਜਾਂ ਸਿੱਧੇ ਜੀਟੀਏ ਭਰ ਦੇ ਖਰੀਦਦਾਰਾਂ ਨੂੰ ਪਹੁੰਚਾਈ ਗਈ ਸੀ। ਵੀਹ ਨਵੰਬਰ ਦੋ ਹਜ਼ਾਰ ਪੱਚੀ ਨੂੰ ਐਚਆਰਪੀਐਸ ਅਤੇ ਟੀਪੀਐਸ ਦੇ ਮੈਂਬਰਾਂ ਨੇ ਉੱਤਰੀ ਯਾਰਕ ਦੇ ਵਿੱਚ ਇੱਕ ਰਿਹਾਇਸ਼ ਉੱਤੇ ਤਲਾਸ਼ੀ ਵਾਰੰਟ ਲਾਗੂ ਕੀਤੇ ਤੇ ਜਾਂਚਕਰਤਾਵਾਂ ਨੇ ਲਗਭਗ ਇੱਕ ਲੱਖ ਵੀਹ ਹਜ਼ਾਰ ਡਾਲਰ ਦੀ ਮੁਦਰਾ ਤੇ ਇੱਕ ਦੋ ਹਜ਼ਾਰ ਅਠਾਰਾਂ ਟੋਇਟਾ ਕੋਰੋਲਾ, ਇੱਕ ਦੋ ਹਜ਼ਾਰ ਇੱਕੀ ਟੋਇਟਾ ਆਰ ਏ ਵੀ ਫੋਰ, ਇੱਕ ਦੋ ਹਜ਼ਾਰ ਪੰਜ ਸ਼ੈਵਰਲੇਟ ਕਾਰਵੇਟ ਅਤੇ ਵਿਸਕੀ ਦੀਆਂ ਇੱਕ ਸੌ ਛੱਬੀ ਬੋਤਲਾਂ ਜ਼ਬਤ ਕੀਤੀਆਂ। ਸਾਰੇ ਮੁਲਜ਼ਮਾਂ ਨੂੰ ਟੋਰਾਂਟੋ ਦੇ ਵਿੱਚ ਅਦਾਲਤ ਵਿੱਚ ਪੇਸ਼ੀ ਤੱਕ ਹਿਰਾਸਤ ਤੋਂ ਰਿਹਾ ਕਰ ਦਿੱਤਾ ਗਿਆ ਹੈ ਤੇ ਐਚਆਰਪੀਐਸ ਇਸ ਗੱਲ ਉੱਤੇ ਜ਼ੋਰ ਦਿੰਦਾ ਹੈ ਕਿ ਪਰਚੂਨ ਚੋਰੀ ਪੀੜਤ ਰਹਿਤ ਅਪਰਾਧ ਨਹੀਂ ਹੈ ਤੇ ਸੰਗਠਿਤ ਪਰਚੂਨ ਅਪਰਾਧ ਦੇ ਵਿੱਚ ਵਾਧਾ ਕਰਮਚਾਰੀ ਅਤੇ ਗਾਹਕਾਂ ਦੋਵਾਂ ਦੇ ਲਈ ਮਹੱਤਵਪੂਰਨ ਜੋਖਮ ਪੈਦਾ ਕਰਦਾ ਰਹਿੰਦਾ ਹੈ। ਐਚਆਰਪੀਐਸ ਜਾਂਚ ਸੇਵਾਵਾਂ ਦੇ ਇੰਸਪੈਕਟਰ ਰਾਫ ਸਕਾਰਵਾਰਕਾ ਨੇ ਕਿਹਾ ਕਿ ਸਾਡਾ ਭਾਈਚਾਰਾ ਸੁਰੱਖਿਅਤ ਵਾਤਾਵਰਣ ਦੇ ਵਿੱਚ ਖਰੀਦਦਾਰੀ ਕਰਨ ਅਤੇ ਕੰਮ ਕਰਨ ਦਾ ਹੱਕਦਾਰ ਹੈ। ਇਸ ਕਾਰਵਾਈ ਦੇ ਵਿੱਚ ਸ਼ਾਮਲ ਵਿਅਕਤੀਆਂ ਨੇ ਕਾਨੂੰਨ ਅਤੇ ਦੂਜਿਆਂ ਦੀ ਸੁਰੱਖਿਆ ਦੇ ਲਈ ਜਾਣਬੁੱਝ ਕੇ ਅਣਦੇਖੀ ਦਿਖਾਈ। ਇਸ ਜਾਂਚ ਦੇ ਵਿੱਚ ਸਹਿਯੋਗੀ ਯਤਨਾਂ ਦੇ ਲਈ ਧੰਨਵਾਦ। ਦੋਸ਼ੀਆਂ ਨੂੰ ਨਿਆਂ ਦੇ ਕਟਹਿਰੇ ਦੇ ਵਿੱਚ ਲਿਆਂਦਾ ਗਿਆ। ਅਸੀਂ ਸੰਗਠਿਤ ਪਰਚੂਨ ਅਪਰਾਧ ਨੂੰ ਨਿਸ਼ਾਨਾ ਬਣਾ ਕੇ ਜਨਤਕ ਸੁਰੱਖਿਆ ਨੂੰ ਤਰਜੀਹ ਦਿੰਦੇ ਰਵਾਂਗੇ। ਐਚਆਰਪੀਐਸ ਪਰਚੂਨ ਚੋਰੀ ਦੀ ਜਾਂਚ ਅਤੇ ਸੰਗਠਿਤ ਅਪਰਾਧ ਦਾ ਮੁਕਾਬਲਾ ਕਰਨ ਦੇ ਲਈ ਪਰਚੂਨ ਵਿਕਰੇਤਾਵਾਂ ਦੇ ਨਾਲ ਭਾਈਵਾਲੀ ਨੂੰ ਮਜ਼ਬੂਤ ਕਰਨ ਦੇ ਲਈ ਵਚਨਬੱਧ ਹੈ। ਇਸ ਜਾਂਚ ਦੀ ਸਫਲਤਾ ਐਚਆਰਪੀਐਸ, ਐਲਸੀਬੀਓ ਅਤੇ ਪੁਲਿਸਿੰਗ ਭਾਈਵਾਲਾਂ ਦੇ ਵਿਚਕਾਰ ਮਜ਼ਬੂਤ ਸਹਿਯੋਗ ਨੂੰ ਜ਼ਿੰਮੇਵਾਰ ਠਹਿਰਾਉਂਦੀ ਹੈ। ਕੰਜ਼ਰਵੇਟਿਵ ਪਾਰਟੀ ਨੇ ਲਿਬਰਲ ਸਰਕਾਰ ਨੂੰ ਅਪੀਲ ਕੀਤੀ ਹੈ ਕਿ ਆਨਲਾਈਨ ਨਾਗਰਿਕਤਾ ਦਾ ਵਿਕਲਪ ਖਤਮ ਕੀਤਾ ਜਾਵੇ ਅਤੇ ਸਾਰੇ ਨਾਗਰਿਕਤਾ ਸਮਾਰੋਹ ਮੁੜ ਤੋਂ ਪੂਰੀ ਤਰ੍ਹਾਂ ਇਨ ਪਰਸਨ ਯਾਨੀ ਕਿ ਰੂਬਰੂ ਕਰਵਾਏ ਜਾਣ। ਕੰਜ਼ਰਵੇਟਿਵ ਐਮਪੀ ਮਿਸ਼ੇਲ ਰੈਂਪਲ ਗਾਰਨਰ ਨੇ ਕਿਹਾ ਕਿ ਪਿਛਲੇ ਸਾਲ ਅੱਧੇ ਤੋਂ ਵੱਧ ਲੋਕ ਸਿਰਫ ਆਨਲਾਈਨ ਇੰਕ ਬਾਕਸ ਉੱਤੇ ਕਲਿੱਕ ਕਰਕੇ ਕੈਨੇਡੀਅਨ ਨਾਗਰਿਕ ਬਣੇ, ਜੋ ਕਿ ਠੀਕ ਨਹੀਂ ਹੈ। ਗਾਰਨਰ ਨੇ ਕਿਹਾ ਕਿ ਹੁਣ ਜਦੋਂ ਮਹਾਮਾਰੀ ਖਤਮ ਹੋ ਗਈ ਹੈ ਤਾਂ ਆਨਲਾਈਨ ਸਮਾਰੋਹ ਕਰਨਾ ਪਾਗਲਪਨ ਹੈ। ਉਹਨਾਂ ਨੇ ਕਿਹਾ ਕਿ ਜਿਸ ਵੇਲੇ ਦੇਸ਼ ਦੇ ਵਿੱਚ ਇਮੀਗ੍ਰੇਸ਼ਨ ਦੇ ਲਈ ਸਮਰਥਨ ਘੱਟ ਹੋ ਰਿਹਾ, ਉਸ ਵੇਲੇ ਰਵਾਇਤੀ ਅਤੇ ਸਮਾਜ ਨੂੰ ਜੋੜਨ ਵਾਲੇ ਰੂਬਰੂ ਨਾਗਰਿਕਤਾ ਸਮਾਰੋਹ ਨੂੰ ਮੁੜ ਸ਼ੁਰੂ ਕਰਨਾ ਬਿਲਕੁਲ ਸਹੀ ਫੈਸਲਾ ਹੋਵੇਗਾ। ਗਾਰਨਰ ਨੇ ਕਿਹਾ ਕਿ ਰੂਬਰੂ ਸਮਾਰੋਹ Canada ਦੇ ਨਾਗਰਿਕ ਜੀਵਨ ਦੇ ਵਿੱਚ ਏਕਤਾ ਲਿਆਉਣ ਦੇ ਵਿੱਚ ਬੇਹੱਦ ਮਹੱਤਵਪੂਰਨ ਨੇ ਅਤੇ ਨਾਗਰਿਕਤਾ ਸਮਾਰੋਹ ਨੂੰ ਰੂਬਰੂ ਸ਼ੁਰੂ ਕਰਨ ਦਾ ਫੈਸਲਾ ਭਾਈਚਾਰਕ ਮਹੱਤਤਾ ਨੂੰ ਬਹਾਲ ਕਰੇਗਾ।
Today, I'm calling for the Liberals to return to in-person citizenship ceremonies. During the last general election, Conservatives campaigned on a platform of restoring the value of Canadian citizenship by ending the Liberal practice of conducting citizenship ceremonies virtually, and we reiterate that call today.
Last year, over half of the people who became Canadian citizens did so by clicking a box online. That's crazy. There is no way to justify this practice, and with, the, with support for immigration at an all-time low, returning to inclusive nation-building ceremonies is a no-brainer. In-person citizenship ceremonies are the essential unifying bedrock of Canada's civic life. Just as with marriage, these are sacred events benefiting the responsibil- befitting the responsibilities and obligations taken on. Swearing the oath of citizenship in front of an official should be upheld as an integral part of committing to those the responsibilities that come along with being Canadian. For the last several years, as they embraced their post-national ideology, the Li- Liberals rejected every opportunity to restore in-person ceremonies. Justice Minister Sean Fraser even defended virtual ceremonies, saying the practice could be easier for bureaucrats to manage. Conservatives believe it is time to end one-click citizenship and restore the full dignity and communal significance of in-person ceremonies for every new Canadians.
ਦਸ ਅਪ੍ਰੈਲ ਦੋ ਹਜ਼ਾਰ ਵੀਹ ਦੇ ਵਿੱਚ ਕੋਵਿਡ ਦੌਰਾਨ ਸਮਾਜਿਕ ਦੂਰੀ ਬਣਾ ਕੇ ਰੱਖਣ ਦੇ ਲਈ ਨਵੇਂ ਕੈਨੇਡੀਅਨਸ ਨੂੰ ਨਾਗਰਿਕਤਾ ਦੀ ਸਹੁੰ ਦਿਵਾਉਣ ਦੇ ਲਈ ਵਰਚੁਅਲ ਸਮਾਰੋਹ ਸ਼ੁਰੂ ਕੀਤੇ ਗਏ ਸੀ। ਜੁਲਾਈ ਦੋ ਹਜ਼ਾਰ ਬਾਈ ਦੇ ਵਿੱਚ ਸਰਕਾਰ ਨੇ ਰੂਬਰੂ ਸਮਾਰੋਹ ਮੁੜ ਸ਼ੁਰੂ ਕੀਤੇ, ਪਰ ਵਰਚੁਅਲ ਵਿਕਲਪ ਨੂੰ ਵੀ ਰੱਖਿਆ ਤਾਂ ਜੋ ਵੱਧ ਲੋਕਾਂ ਨੂੰ ਸਿਸਟਮ ਰਾਹੀਂ ਲਿਆਇਆ ਜਾ ਸਕੇ। ਇਹ ਵਿਕਲਪ ਬਹੁਤ ਪਸੰਦ ਕੀਤਾ ਗਿਆ ਅਤੇ ਦੋ ਹਜ਼ਾਰ ਬਾਈ ਦੇ ਆਖਰੀ ਛੇ ਮਹੀਨਿਆਂ ਵਿੱਚ ਦਸ ਪ੍ਰਤੀਸ਼ਤ ਤੋਂ ਘੱਟ ਲੋਕਾਂ ਨੇ ਹੀ ਇਨ ਪਰਸਨ ਸਮਾਰੋਹ ਚੁਣੇ। ਨਵੇਂ ਫੈਡਰਲ ਸੱਭਿਆਚਾਰ ਮੰਤਰੀ ਮਾਰਕ ਮਿਲਰ ਦੇ ਅਹੁਦਾ ਸੰਭਾਲਣ ਤੋਂ ਸਿਰਫ ਇੱਕ ਦਿਨ ਬਾਅਦ ਹੀ ਫ੍ਰੈਂਚ ਭਾਸ਼ਾ ਨੂੰ ਲੈ ਕੇ ਉਹਨਾਂ ਦੀ ਇੱਕ ਟਿੱਪਣੀ ਉੱਤੇ ਵਿਵਾਦ ਛਿੜ ਗਿਆ ਅਤੇ ਮਿਲਰ ਤੋਂ ਖਫਾ ਹੋਣ ਵਾਲਿਆਂ ਦੇ ਵਿੱਚ ਕਿਊਬੈਕ ਦੇ ਪ੍ਰੀਮੀਅਰ ਫਰਾਂਸਵਾ ਲਿੰਗੋ ਵੀ ਸ਼ਾਮਲ ਹੋ ਗਏ ਨੇ। ਸੋਮਵਾਰ ਨੂੰ ਸਟੀਵਨ ਗਿਲਬੋ ਦੀ ਥਾਂ ਤੇ ਮਿਲਰ ਨੂੰ ਕੈਬਨਿਟ ਦੇ ਵਿੱਚ ਲਿਆਂਦਾ ਗਿਆ ਸੀ। ਮੰਗਲਵਾਰ ਨੂੰ ਉਹਨਾਂ ਨੇ ਕਿਹਾ ਕਿ ਫ੍ਰੈਂਚ ਭਾਸ਼ਾ ਸਿਰਫ ਕਿਊਬੈਕ ਦੇ ਵਿੱਚ ਨਹੀਂ, ਸਗੋਂ ਪੂਰੇ ਉੱਤਰੀ ਅਮਰੀਕਾ ਵਿੱਚ ਨਾਜ਼ੁਕ ਹਾਲਤ ਹੈ। ਕਿਊਬੈਕ ਸਰਕਾਰ ਦੀ ਰਾਏ ਹੈ ਕਿ ਫ੍ਰੈਂਚ ਖਾਸ ਤੌਰ ਉੱਤੇ ਕਿਊਬੈਕ ਦੇ ਵਿੱਚ ਘਟ ਰਹੀ ਹੈ। ਦਸੇ ਮਾਰਕ ਮਿਲਰ ਨੇ ਕਿਹਾ ਹੈ ਕਿ ਇੱਕ ਕਿਊਬੈਕਰ ਹੋਣ ਦੇ ਨਾਤੇ ਮੈਂ ਇਸ ਬਹਿਸ ਤੋਂ ਕਾਫੀ ਤੰਗ ਆ ਗਿਆ, ਜੋ ਆਮ ਤੌਰ ਉੱਤੇ ਪਛਾਣ ਆਧਾਰਿਤ ਹੁੰਦੀ ਹੈ। ਮਿਲਰ ਨੇ ਕਿਹਾ, ਕਿਊਬੈਕ ਦੀ ਭਾਸ਼ਾਈ ਸਥਿਤੀ ਬਹੁਤ ਪੇਚੀਦਾ ਹੈ। ਉਹਨਾਂ ਕਿਹਾ ਕਿ ਫ੍ਰੈਂਚ ਦੇ ਘਟਣ ਬਾਰੇ ਕਹਿਣ ਨਾਲ ਕਈ ਕਾਨੂੰਨਾਂ, ਜਿਵੇਂ ਕਿ ਇਤਿਹਾਸਿਕ ਬਿੱਲ ਇੱਕ ਸੌ ਇੱਕ ਅਤੇ Canada ਕਿਊਬੈਕ ਸੰਧੀ ਦੀਆਂ ਕਾਮਯਾਬੀ ਨੂੰ ਕਈ ਵਾਰ ਨਜ਼ਰਅੰਦਾਜ਼ ਕਰ ਦਿੱਤਾ ਜਾਂਦਾ ਹੈ। ਦੋ ਹਜ਼ਾਰ ਤੇਈ ਦੇ ਵਿੱਚ ਜਦੋਂ ਉਹ ਇਮੀਗ੍ਰੇਸ਼ਨ ਮੰਤਰੀ ਸਨ, ਮਿਲਰ ਨੇ ਵਾਰ-ਵਾਰ ਇਹ ਮੰਨਣ ਤੋਂ ਇਨਕਾਰ ਕੀਤਾ ਸੀ ਕਿ ਫ੍ਰੈਂਚ ਕਿਊਬੈਕ ਦੇ ਵਿੱਚ ਘਟ ਰਹੀ ਹੈ। ਉਹ ਇਸ ਨੂੰ ਖਤਰੇ ਦੇ ਵਿੱਚ ਕਹਿਣਾ ਤਰਜੀਹ ਦਿੰਦੇ ਸਨ। ਮਿਲਰ ਦੀ ਟਿੱਪਣੀ ਉੱਤੇ ਕਿਊਬੈਕ ਦੇ ਪ੍ਰੀਮੀਅਰ ਫ੍ਰਾਂਸਵਾ ਲਿੰਗੋ ਨੇ ਤਿੱਖਾ ਜਵਾਬ ਦਿੱਤਾ। ਉਹਨਾਂ ਨੇ ਕਿਹਾ ਕਿ ਮਿਲਰ ਸਾਰੇ ਕਿਊਬੈਕਰਾਂ ਦੇ ਲਈ ਸ਼ਰਮਿੰਦਗੀ ਦਾ ਪਾਤਰ ਨੇ। ਲਿੰਗੋ ਨੇ ਕਿਹਾ ਕਿ ਮਿਲਰ ਇੰਨਾ ਬੇਤੁਕੀਆਂ ਗੱਲਾਂ ਕਰਨ ਤੋਂ ਬਾਅਦ ਹੁਣ ਕਿਊਬੈਕ ਦੇ ਕਿਸੇ ਸੱਭਿਆਚਾਰਕ ਸਮਾਗਮ ਦੇ ਵਿੱਚ ਕਿਵੇਂ ਜਾਣਗੇ। ਇਸ ਤੋਂ ਪਹਿਲਾਂ ਲਿੰਗੋ ਨੇ ਮਿਲਰ ਦੀ ਨਿਯੁਕਤੀ ਉੱਤੇ ਵੀ ਕੋਈ ਟਿੱਪਣੀ ਕਰਨ ਤੋਂ ਇਨਕਾਰ ਕਰ ਦਿੱਤਾ ਸੀ ਅਤੇ ਕਿਹਾ ਸੀ ਕਿ ਇਹ ਪ੍ਰਧਾਨ ਮੰਤਰੀ ਮਾਰਕ ਕਾਰਨੀ ਦਾ ਫੈਸਲਾ ਹੈ। ਫ੍ਰੈਂਚ ਭਾਸ਼ਾ ਦੀ ਹਾਲਤ ਮਾਪਣ ਦੇ ਲਈ ਵੱਖ-ਵੱਖ ਤਰੀਕਿਆਂ ਕਰਕੇ ਇਹ ਬਹਿਸ ਹੋਰ ਵੀ ਵੱਧ ਗਈ ਹੈ। ਸਟੈਟਿਸਟਿਕਸ Canada ਦੇ ਅਨੁਸਾਰ ਦੋ ਹਜ਼ਾਰ ਸੋਲਾਂ ਦੇ ਵਿੱਚ ਸਤਾਸੀ ਪੁਆਇੰਟ ਇੱਕ ਪ੍ਰਤੀਸ਼ਤ ਕਿਊਬੈਕਰਾਂ ਨੇ ਘਰ ਦੇ ਵਿੱਚ ਘੱਟੋ-ਘੱਟ ਨਿਯਮਿਤ ਤੌਰ ਉੱਤੇ ਫ੍ਰੈਂਚ ਬੋਲਣ ਦੀ ਰਿਪੋਰਟ ਕੀਤੀ ਸੀ ਤੇ ਦੋ ਹਜ਼ਾਰ ਇੱਕੀ ਦੇ ਵਿੱਚ ਇਹ ਅੰਕੜਾ ਪਚਾਸੀ ਪੁਆਇੰਟ ਪੰਜ ਪ੍ਰਤੀਸ਼ਤ ਆ ਗਿਆ। ਹਾਲਾਂਕਿ ਸਟੈਟਿਸਟਿਕਸ Canada ਨੇ ਵੀ ਕਿਹਾ ਕਿ ਦੋ ਹਜ਼ਾਰ ਇੱਕੀ ਦੀ ਮਰਦਮਸ਼ੁਮਾਰੀ ਦੇ ਵਿੱਚ ਘਰ ਵਿੱਚ ਬੋਲਣ ਵਾਲੀ ਭਾਸ਼ਾ ਬਾਰੇ ਸਵਾਲ ਦੀ ਸ਼ਬਦ ਚੋਣ ਬਦਲ ਗਈ ਸੀ, ਜਿਸ ਕਰਕੇ ਦੋਨਾਂ ਸਾਲਾਂ ਦੀ ਸਿੱਧੀ ਤੁਲਨਾ ਔਖੀ ਸੀ ਤੇ ਮੋਟੇ-ਮੋਟੇ ਅੰਕੜਿਆਂ ਮੁਤਾਬਕ ਫ੍ਰੈਂਚ ਬੋਲਣ ਵਾਲੇ ਦੀ ਕੁੱਲ ਗਿਣਤੀ ਦੋ ਹਜ਼ਾਰ ਸੋਲਾਂ ਦੇ ਛੇ ਪੁਆਇੰਟ ਚਾਰ ਮਿਲੀਅਨ ਤੋਂ ਦੋ ਹਜ਼ਾਰ ਇੱਕੀ ਦੇ ਵਿੱਚ ਕੁਝ ਕੁ ਵੱਧ ਕੇ ਛੇ ਪੁਆਇੰਟ ਪੰਜ ਮਿਲੀਅਨ ਹੋ ਗਈ, ਪਰ ਕਿਊਬੈਕ ਦੀ ਆਬਾਦੀ ਵਿੱਚ ਉਹਨਾਂ ਦਾ ਹਿੱਸਾ ਇੱਕ ਪੁਆਇੰਟ ਪੰਜ ਪ੍ਰਤੀਸ਼ਤ ਘਟਿਆ, ਜਿਨ੍ਹਾਂ ਨੇ ਘਰ ਦੇ ਵਿੱਚ ਫ੍ਰੈਂਚ ਅਤੇ ਕਿਸੇ ਹੋਰ ਭਾਸ਼ਾ ਨੂੰ ਬਰਾਬਰ ਬੋਲਣਾ ਦਰਜ ਕਰਵਾਇਆ ਤੇ ਉਹਨਾਂ ਦੀ ਹਿੱਸੇਦਾਰੀ ਤਿੰਨ ਪੁਆਇੰਟ ਤਿੰਨ ਪ੍ਰਤੀਸ਼ਤ ਤੋਂ ਤਿੰਨ ਪੁਆਇੰਟ ਪੰਜ ਪ੍ਰਤੀਸ਼ਤ ਹੋਈ।